ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਸਕੂਲ ਦੇ ਬੱਚੇ ਤਿਰੰਗਾ ਯਾਤਰਾ ਕੱਢਣ ਲੱਗੇ ਸੀ। ਤਿਰੰਗਾ ਯਾਤਰਾ ਕੱਢਣ ਦੇ ਦੌਰਾਨ ਜਦੋਂ ਬੱਚੇ ਇੱਕ ਗਲੀ ਦੇ ਵਿੱਚੋਂ ਗੁਜ਼ਰ ਰਹੇ ਹੁੰਦੇ ਆ, ਤਾਂ ਉਧਰੋਂ ਬਹੁਤ ਹੀ ਸਪੀਡ ਦੇ ਨਾਲ ਅਵਾਰਾ ਪਸ਼ੂ ਜਿਹੜੇ ਆ ਕੇ ਬੱਚਿਆਂ ਦੀ ਇਸ ਤਿਰੰਗਾ ਯਾਤਰਾ ਦੇ ਵਿੱਚ ਆ ਕੇ ਟਕਰਾ ਜਾਂਦੇ ਨੇ। ਤਾਂ ਤੁਸੀਂ ਵੀ ਧਿਆਨ ਰੱਖਿਆ ਕਰੋ ਆਪਣੇ ਬੱਚਿਆਂ ਦਾ, ਜਦੋਂ ਸਕੂਲਾਂ ਦੇ ਵਿੱਚ ਭੇਜਦੇ ਹੋ, ਉਹਨਾਂ ਨੂੰ ਸਮਝਾ ਕੇ ਭੇਜਿਆ ਕਰੋ ਕਿ ਸਕੂਲ ਵਾਲੇ ਕੋਈ ਵੀ ਰੈਲੀ ਜਾਂ ਯਾਤਰਾ ਕੱਢਣ ਲਈ ਕਹਿਣ ਤਾਂ ਰੋਡਾਂ ਦੇ ਉੱਪਰ ਬੜਾ ਹੀ ਸੋਚ ਸਮਝ ਕੇ ਆਪਣਾ ਜਦੋਂ ਤੁਸੀਂ ਜਾਣਾ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਅਵਾਰਾ ਪਸ਼ੂ ਜਿਹੜੇ ਆਏ ਨੇ, ਉਹ ਬੱਚਿਆਂ ਦੀ ਭੀੜ ਦੇ ਉੱਪਰ ਦੀ ਜਿਹੜੇ ਲੰਘ ਗਏ ਨੇ। ਹੁਣ ਬਹੁਤ ਸਾਰੇ ਬੱਚੇ ਜਿਹੜੇ ਹੈ ਜ਼ਖਮੀ ਹੈ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਕਾਫੀ ਜਿਹੜੀਆਂ ਗੰਭੀਰ ਸੱਟਾਂ ਲੱਗੀਆਂ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਭੱਜ ਦੌੜ ਹੈ ਜਿਹੜੀ ਮੱਚ ਗਈ। ਜਦੋਂ ਬੱਚੇ ਇਹ ਤਿਰੰਗਾ ਯਾਤਰਾ ਕੱਢ ਰਹੇ ਸੀ ਤਾਂ ਉਹਨਾਂ ਦੇ ਉੱਪਰ ਦੀ ਜਿਹੜੇ ਅਵਾਰਾ ਪਸ਼ੂ ਆ ਲੰਘ ਗਏ ਨੇ। ਨਗੌਰ ਦੀ ਇਹ ਵੀਡੀਓ ਜਿਹੜੀ ਦੱਸੀ ਜਾ ਰਹੀ ਹੈ, ਸਕੂਲ ਦੇ ਬੱਚਿਆਂ ਦੇ ਉੱਪਰ ਦੀ ਜਿਹੜੇ ਇਹ ਅਵਾਰਾ ਪਸ਼ੂ ਨੇ ਲੰਘ ਗਏ ਨੇ। ਬਹੁਤ ਸਾਰੇ ਬੱਚੇ ਜਿਹੜੇ ਹੈ ਇਸ ਰੈਲੀ ਦੇ ਵਿੱਚ ਜ਼ਖਮੀ ਹੋਏ ਨੇ। ਦੇਖ ਸਕਦੇ ਹੋ ਤੁਸੀਂ, ਪਿੰਡ ਵਾਲੇ ਵੀ ਫਿਰ ਪਿੱਛੇ ਡੰਡੇ ਸੋਟੇ ਲੈ ਕੇ ਜਿਹੜੇ ਭੱਜੇ ਨੇ, ਪਰ ਹੁਣ ਡੰਡੇ ਸੋਟੇ ਲੈ ਕੇ ਭੱਜਣ ਦਾ ਕੀ ਫਾਇਦਾ, ਕਿਉਂਕਿ ਜਿਹੜੇ ਬੱਚੇ ਸੀ ਉਹ ਤਾਂ ਇਹਨਾਂ ਸਾਂਢਾਂ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ ਜ਼ਖਮੀ ਕਰ ਦਿੱਤੇ ਨੇ। ਬਹੁਤ ਸਾਰੇ ਬੱਚਿਆਂ ਦੇ ਜਿਹੜੀਆਂ ਸੱਟਾਂ ਲੱਗੀਆਂ ਨੇ, ਬੱਚੇ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਨੇ। ਤਾਂ ਤੁਸੀਂ ਵੀ ਧਿਆਨ ਰੱਖਿਆ ਕਰੋ ਜਦੋਂ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਭੇਜਦੇ ਹੋ, ਜੋ ਇਸ ਤਰ੍ਹਾਂ ਦੀਆਂ ਰੈਲੀਆਂ ਕੱਢਦੇ ਨੇ ਬੱਚੇ।